ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬਾਰਿਜ ਕਰ ਦਾਹਿਣੈ,
ਕੱਲ ਜਿਹੜਾ ਭੱਟ ਹੈ ਉਚਰੈ ਕੀ ਉਚਾਰਦਾ ਹੈ, ਆਖਦਾ ਹੈ।
ਬਾਰਿਜ ਕਰ ਦਾਹਿਣੈ, ਸਿੱਧ ਸਨਮੁਖ ਮੁਖ ਜੋਵੈ।
ਬਾਰਿਜ ਕਰ ਦਾਹਿਣੈ, ਬਾਰਿਜ ਪਦ ਤੇ ਯਮਕ ਲੱਗੇਗੀ। ਬਾਰਿਜ ਕਰ ਦਾਹਿਣੈ ਸਿੱਧ, ਇੱਥੇ ਵੀ ਯਮਕ ਹੈ, ਸਨਮੁਖ ਮੁਖ ਜੋਵੈ।
ਰਿੱਧ ਬਸੈ ਬਾਵਾਂਗ, ਜੋ ਤੀਨ ਲੋਕੰਤਰ ਮੋਹੈ।
ਰਿੱਧ ਬਸੈ ਬਾਵਾਂਗ, ਦੋ ਬਿੰਦੀਆਂ ਹਨ। ਰਿੱਧ ਬਸੈ ਬਾਵਾਂਗ, ਇੱਥੇ ਵਿਸਰਾਮ। ਜੋ ਤੀਨ ਲੋਕਾਂਤਰ ਮੋਹ ਹੈ।
ਹਿਰਦੈ ਬਸੈ ਅਕਹੀਉ, ਸੋਇ ਰਸ ਤਿਨ ਹੀ ਜਾਤੋ।
ਹਾਂ, ਇਹ ਪਾਠ ਅਕਹੀਓ ਉਚਾਰਨ ਕਰਨਾ, ਅਕਹੀਓ, ਅਕਹੀਓ ਨਹੀਂ ਕਹਿਣਾ। ਹਿਰਦੈ ਬਸੈ ਅਕਹੀਓ, ਇੱਥੇ ਵਿਸਰਾਮ। ਸੋਏ ਰਸ ਤਿਨ ਹੀ ਜਾਤੋ।
ਮੁਕੋ ਭਗਤ ਉਚਰੈ,
ਮੁਖੋ ਭਗਤ ਉਚਰੈ।
ਅਮਰ ਗੁਰ ਇਤ ਰੰਗ ਰਾਤੋ। ਮਸਤਕ ਨੀਸਾਨ ਸੱਚੋ ਕਰਮ, ਕਲ ਜੋੜ ਕਰ ਧਿਆਇਓ।
ਮਸਤਕ ਨੀਸਾਨ ਸੱਚੋ ਕਰਮ, ਇੱਥੇ ਵਿਸਰਾਮ। ਕੱਲ, ਇੱਥੇ ਯਮਕ ਲਾ ਦਿੰਨੀ ਹੈ। ਕੱਲ ਜੋੜ ਕਰ ਧਿਆਇਓ, ਇਸ ਦਾ ਧਿਆਇਓ ਉਚਾਰਨ ਕਰਨਾ।
ਪਰਸਿਓ ਗੁਰੂ ਸਤਿਗੁਰ ਤਿਲਕ,
ਇਹ ਵੀ ਪਰਸਿਆਓ ਇਸੇ ਤਰ੍ਹਾਂ ਹੀ ਉਚਾਰਨ, ਪਰਸਿਓ ਨਹੀਂ ਕਹਿਣਾ, ਪਰਸਿਆਓ, ਇੱਥੇ ਯਮਕ ਲਾ ਦਿੰਨੀ ਹੈ। ਗੁਰੂ ਸਤਿਗੁਰ ਤਿਲਕ, ਇੱਥੇ ਵਿਸਰਾਮ ਹੈ।
ਸਰਬ ਇਛ ਤਿਨ ਪਾਇਓ।
ਸਰਬ ਇੱਛ ਤਿਨ ਪਾਇਓ।
ਚਰਨ ਤਾ ਪਰ ਸਕਿਆਥ, ਚਰਨ ਗੁਰ ਅਮਲ ਗੁਰ ਅਮਰ ਪਵਲ ਰਹਿ।
ਇਹ ਵੀ ਪਾਠ ਪਵੱਲ ਉਚਾਰਨ ਕਰਨਾ ਹੈ। ਪਵੱਲ ਰੈ, ਰਾਰੇ ਦਲਾਵਾਂ ਨਾਲ ਇੱਥੇ ਬੋਲਣਾ ਹੈ, ਰਯ ਨਹੀਂ ਕਹਿਣਾ। ਹਾਂ, ਪਵੱਲ ਰੈ ਆਡੀ ਕਰਨਾ। ਚਰਨ, ਇੱਥੇ ਯਮਕ ਲਾ ਦੇਣੀ ਹੈ। ਤਾਂ ਪਰ ਸਕਿਆਥ, ਇੱਥੇ ਵਿਸਰਾਮ ਹੈ। ਚਰਨ, ਇੱਥੇ ਯਮਕ ਲਾ ਦੇਣੀ ਹੈ। ਗੁਰ ਅਮਰ ਪਵੱਲ ਰੈ।
ਚਰਨ ਤਾ ਪਰ ਸਕਿਆਥ, ਚਰਨ ਗੁਰ ਅਮਰ ਪਵਲ ਰਹਿ। ਹੱਥ ਤਾ ਪਰ ਸਕਿਆਥ, ਹੱਥ ਲੱਗੈ ਗੁਰ ਅਮਰ ਪੈ।
ਜੀ, ਹੱਥ ਤਾਂ ਪਰ ਸਕਿਆਥ, ਇੱਥੇ ਵਿਸਰਾਮ। ਹੱਥ ਲੱਗੈ ਹੈ ਗੁਰ ਅਮਰ ਪੈ।
ਜੀਹ ਤਾ ਪਰ ਸਕਿਆਥ, ਜੀਹ ਗੁਰ ਅਮਰ ਪਣਿਜੈ।
ਨੈਣ ਤਾ ਪਰ ਸਕਿਆਥ।
ਨੈ ਹਾਂਜੀ, ਨੈਣ ਤਾਂ ਪਰ ਸਕਿਅਥ।
ਨੈਣ ਗੁਰ ਅਮਰ ਪਿਖੀਜੈ।
ਹਾਂ, ਇਹ ਵੀ ਨੈਣ ਉਚਾਰਨ ਕਰਨਾ ਹੈ। ਕਈ ਨਯਨ ਕਰਦੇ ਹਨ ਪਰ ਨੈਣ ਹੀ ਉਚਾਰਨ ਹੈ। ਨੈਣ ਤਾਂ ਪਰ ਸਕਿਅਥ, ਨੈਣ ਗੁਰ ਅਮਰ ਪਿਖੀਜੈ।
ਸ਼ਰਵਣ ਤਾ ਪਰ ਸਕਿਆਥ, ਸ਼ਰਵਣ ਗੁਰ ਅਮਰ ਸੁਣੀਜੈ। ਸਕਿਆਥ ਸੋ ਹੀ ਜਿਤ ਹੀ ਬਸੈ, ਗੁਰ ਅਮਰਦਾਸ ਨਿਜ ਜਗਤ ਪੇਤ।
ਸਕਿਅਥ ਸੋ ਹੀ ਜਿਤ ਹੀ ਬਸੈ, ਇੱਥੇ ਵਿਸਰਾਮ। ਗੁਰ ਅਮਰਦਾਸ ਨਿਜ ਜਗਤ ਪਿਤ।
ਸਕਿਆਥ ਸੋ ਸਿਰ ਜਾਲਪ ਭਣੈ।
ਸਕਿਅਥ ਸੋ ਸਿਰ, ਉਹ ਸਿਰ, ਸਕਿਅਥ ਸੋ ਸਿਰ ਜਾਲਪ ਭਣੈ, ਜਾਲਪ ਭੱਟ ਦਾ ਨਾਂ ਆ ਗਿਆ।
ਸਕਿਆਥ ਸੋ ਸਿਰ ਜਾਲਪ ਭਣੈ, ਜੋ ਸਿਰ ਨਿਵੈ ਗੁਰ ਅਮਰ ਨਿਤ।
ਤੇ ਨਰ ਦੁਖ ਨਹਿ ਭੁਖ, ਤੇ ਨਰ ਨਿਧਨ ਨਹੁ ਕਹੀਐ।
ਹਾਂ, ਇਹ ਪਾਠ ਧਿਆਨ ਨਾਲ, ਤਿਨਰ ਵੀ ਨਹੀਂ ਕਹਿਣਾ ਹੈ ਤੇ ਨਰ ਵੱਖਰਾ ਵੀ ਨਹੀਂ ਕਹਿਣਾ ਹੈ। ਸੰਬੰਧਕ ਪਾਠ ਲਮਕਾ ਕੇ ਬੋਲਣਾ ਹੈ। ਤੇ ਨਰ ਇਸ ਤਰ੍ਹਾਂ ਬੋਲਣਾ ਹੈ। ਤੇ ਨਰ ਦੁਖ ਨਹਿ ਭੁਖ, ਇੱਥੇ ਵਿਸਰਾਮ। ਤੇ ਨਰ ਨਿਧਾਨ ਨਹੁ ਕਹੀਐ ਹੈ, ਇੱਥੇ ਸਾਰੀਆਂ ਯਮਕਾਂ ਲਾ ਕੇ ਬੋਲਣਾ। ਤੇ ਨਰ।
ਤੇ ਨਰ ਸੋਕ ਨਹੁ ਹੁਐ, ਤੇ ਨਰ ਸੇ ਅੰਤ ਨ ਅੰਤ ਨ ਲਹੀਐ। ਤੇ ਨਰ ਸੇਵ ਨਹੁ ਕਰਹਿ, ਤੇ ਨਰ ਸੈ ਸਹਸ ਸਮੱਪੈ।
ਹਾਂ, ਸੈ ਸੱਸੇ ਦਲਾਵਾਂ ਨਾਲ ਬੋਲਣਾ, ਸੱਸਾ ਯਈਆ ਹੈ, ਇਹਨੂੰ ਸਾਇਆ ਨਹੀਂ ਕਹਿਣਾ। ਸੈ ਸਹਿਸ ਸਮੱਪਹਿ ਉਚਾਰਨ ਕਰਨਾ, ਕਿਤੇ ਸੰਪੈ ਨਹੀਂ ਕਹਿ ਦੇਣਾ, ਸੱਸੇ ਤੋਂ ਚੱਕ ਕੇ ਸਮੱਪਹਿ।
ਤੇ ਨਰ ਦੁਲੀਚੈ ਬਹਿ, ਤੇ ਨਰ ਉਥੱਪ ਬਿਥੱਪੈ।
ਹਾਂ, ਉਥਪ ਬਿਥੱਪੈ ਇਸ ਤਰ੍ਹਾਂ ਨਹੀਂ ਕਹਿਣਾ, ਤੇ ਨਰ ਉਥੱਪ ਬਿਥੱਪੈ ਕਸ ਕੇ ਬੋਲਣਾ ਹੈ।
ਸੁਖ ਲਹੈ ਤੇ ਨਰ ਸੰਸਾਰ ਮਹਿ, ਅਭੈ ਪਟ ਰਿਪ ਮੱਧ ਤਿਹ। ਸਕਿਅਥ ਤੇ ਨਰ ਜਾਲਪ ਭਣੈ,
ਸਕਿਅਥ ਤੇ ਨਰ ਜਾਲਪ ਬਣੈ।
ਗੁਰ ਅਮਰਦਾਸ ਸੁਖ ਪ੍ਰਸੰਨ ਜਿਹ।
ਤੈ ਪੜਿਓ ਇੱਕ ਮਨ ਧਰਿਓ ਇੱਕ, ਕਰ ਇੱਕ ਪਛਾਣਿਓ। ਤੈ ਪੜਿਓ ਇੱਕ, ਇੱਥੇ ਠਮਕ, ਮਨ ਧਰਿਓ ਇੱਕ, ਇੱਥੇ ਵਿਸਰਾਮ, ਕਰ ਇੱਕ ਪਛਾਣਿਓ।
ਨੈਣ ਬੈਣ ਮੋਹਿ ਇੱਕ ਇੱਕ ਦੁਹ ਠਾਇ ਨਾ ਜਾਣਿਓ। ਨੈਣ ਬੈਣ ਮੋਹਿ, ਇੱਥੇ ਠਮਕ ਲਾ ਦੇਣੀ ਹੈ। ਇੱਕ ਇੱਕ ਇੱਥੇ ਵਿਸਰਾਮ ਹੈ। ਦੁਹ ਠਾਇ ਨਾ ਜਾਣਿਓ। ਸੁਪਨ ਇੱਕ ਪ੍ਰਤੱਖ ਇੱਕ ਇਕਸ ਮਹਿ ਲੀਣੋ। ਤੀਸ ਇੱਕ ਅਰ ਪੰਜ ਸਿੱਧ ਪੈਤੀਸ ਨਾ ਖੀਣਾਓ। ਤੀਸ ਇੱਕ ਅਰ ਪੰਜ ਸਿੱਧ, ਇੱਥੇ ਵਿਸਰਾਮ ਹੈ। ਪੈਤੀਸ ਨਾ ਖੀਣਾਓ। ਇੱਕਹੁ ਜੇ ਲਾਖ ਲੱਖੋ ਅਲਖ ਹੈ, ਇੱਕ ਇੱਕ ਕਰ ਵਰਨਿਆਓ। ਇੱਕਹੁ ਜੇ ਲਾਖ, ਇੱਥੇ ਠਮਕ, ਲੱਖੋ ਇੱਥੇ ਕਸ ਕੇ ਬੋਲਣਾ ਹੈ। ਲੱਖੋ ਅਲਖ ਹੈ, ਇੱਥੇ ਵਿਸਰਾਮ ਹੈ। ਅਲਖ ਪੋਲਾ ਹੀ ਬੋਲਣਾ। ਇੱਕ ਇੱਕ ਕਰ ਵਰਨਿਆਓ। ਗੁਰ ਅਮਰਦਾਸ ਜਾਲਪ ਭਣੈ, ਤੂੰ ਇੱਕ ਲੋੜ ਹੈ ਇੱਕ ਮੰਨਿਆਓ।
ਜੇ ਮਤ ਗਹੀ ਜੈ ਦੇਵ, ਜੇ ਮਤ ਨਾਮੈ ਸਮਾਣੀ।
ਸੰਮਾਣੀ ਉੱਤੇ ਟਿੱਪੀ ਲੱਗੀ ਹੈ, ਸਮਾਣੀ ਨਹੀਂ ਕਹਿਣਾ, ਸੰਮਾਣੀ। ਜੇ ਮਤ ਗਹੀ ਜੈਦੇਵ, ਜੇ ਮਤ ਨਾਮੈ ਸੰਮਾਣੀ।
ਜੇ ਮਤ ਤਰਲੋਚਨ ਚਿੱਤ।
ਜੇ ਮਤ, ਇੱਥੇ ਠਮਕ ਲਾਉਣੀ ਹੈ। ਜੇ ਮਤ ਤ੍ਰਿਲੋਚਨ ਚਿੱਤ।
ਭਗਤ ਕੰਬੀਰਹਿ ਜਾਣੀ।
ਹਾਂ, ਇੱਥੇ ਕੰਬੀਰ ਹੈ ਉਚਾਰਨ ਕਰਨਾ, ਉੱਤੇ ਟਿੱਪੀ ਹੈਗੀ ਹੈ, ਕਬੀਰ ਹੈ ਨਹੀਂ ਬੋਲਣਾ ਹੈ।
ਰੁਕ ਮੰਗਦ ਕਰਤੂਤ ਰਾਮ ਜਪਹੁ ਨਿਤ ਭਾਈ।
ਨਹੀਂ, ਜੰਪਹੁ ਪਾਠ ਹੈ, ਜਪਹੁ ਨਹੀਂ ਹੈ। ਰੁਕਮਾਂਗਦ ਕਰਤੂਤ, ਇੱਥੇ ਵਿਸਰਾਮ। ਰਾਮ ਜੰਪਹੁ ਨਿਤ ਭਾਈ।
ਰੁਕ ਮੰਗਦ ਕਰਤੂਤ ਰਾਮ ਜੰਪਹੁ ਨਿਤ ਭਾਈ। ਅਮਰੀਕ ਪ੍ਰਹਿਲਾਦ ਸਰਣ ਗੋਵਿੰਦ ਗਤ ਪਾਈ।
ਇਹ ਧਿਆਨ ਨਾਲ ਅਮਰੀਕ ਉਚਾਰਨ ਕਰਨਾ ਹੈ, ਕਿਤੇ ਅਮਰੀਕ ਨਹੀਂ ਕਹਿ ਦੇਣਾ ਕਿਉਂਕਿ ਟਿੱਪੀ ਹੈ। ਅਮਰੀਕ ਪ੍ਰਹਿਲਾਦ, ਇਸ ਨੂੰ ਪ੍ਰਹਿਲਾਦ ਹੀ ਉਚਾਰਨ ਕਰਨਾ ਹੈ। ਨਵੀਨ ਪ੍ਰਹਿਲਾਦ ਕਰਾਉਂਦੇ ਹਨ, ਪ੍ਰਹਿਲਾਦ ਨਹੀਂ ਪਾਠ ਕਰਨਾ, ਪ੍ਰਹਿਲਾਦ ਉਚਾਰਨ ਕਰਨਾ ਹੈ। ਅਮਰੀਕ ਪ੍ਰਹਿਲਾਦ ਸਰਣ ਗੋਬਿੰਦ ਗਾਤ ਪਾਈ।
ਤੈ ਲੋਭ ਕ੍ਰੋਧ ਤ੍ਰਿਸ਼ਨਾ ਤਜੀ, ਸੁਮਤ ਜਲ ਜਾਣੀ ਜੁਗਤ।
ਤੈ ਲੋਭ ਕ੍ਰੋਧ ਤ੍ਰਿਸ਼ਨਾ ਤਜੀ, ਇੱਥੇ ਵਿਸਰਾਮ। ਸੁਮਤ ਪਾਠ ਇਕੱਠਾ ਹੀ ਹੈ, ਲਿਖਿਆ ਵੱਖਰਾ ਹੈ। ਸੁਮਤ ਇੱਥੇ ਯਮਕ ਲਾ ਦੇਣੀ ਹੈ। ਜਲ ਜਲ ਜਾਣੀ ਜੁਗਤ, ਇਸ ਤਰ੍ਹਾਂ ਬੋਲਣਾ। ਹਾਂ, ਜਲ ਜੱਜਾ ਲੱਲੇ ਦੇ ਨਾਲ ਸੂਖਮ ਰੂਪ ਚ ਸਿਹਾਰੀ ਦਾ ਇਸ਼ਾਰਾ ਐੜਾ। ਜਲ ਜਲ ਜਾਣੀ ਜੁਗਤ।
ਗੁਰ ਅਮਰਦਾਸ ਨਿਜ ਭਗਤ ਹੈ, ਦੇਖ ਦਰਸ ਪਾਵੋ ਮੁਕਤ।
ਗੁਰ ਅਮਰਦਾਸ ਪਰਸੀਐ ਪੁਹਮ ਪਾਤਿਕ ਬਿਨਾਸਹਿ। ਗੁਰ ਅਮਰਦਾਸ ਪਰਸੀਐ ਸਿੱਧ ਸਾਧਿਕ ਆਸਾਸਹਿ।
ਹਾਂ, ਸਿੱਧ ਸਾਧਿਕ ਆਸਾਸੈ।
ਗੁਰ ਅਮਰਦਾਸ ਪਰਸੀਐ ਧਿਆਨ ਲਈਐ ਪਉ ਮੁੱਕੇ।
ਇਹ ਮੁਕੇ ਪੋਲਾ ਹੀ ਬੋਲਣਾ, ਮੁੱਕੇ ਕਸ ਕੇ ਨਹੀਂ ਬੋਲਣਾ। ਗੁਰ ਅਮਰਦਾਸ ਪਰਸੀਐ ਧਿਆਨ ਲਹੀਐ ਪਉ ਮੁਕੇ।
ਗੁਰ ਅਮਰਦਾਸ ਪਰਸੀਐ ਧਿਆਨ ਲਹੀਐ ਪਉ ਮੁਕੇ। ਗੁਰ ਅਮਰਦਾਸ ਪਰਸੀਐ ਅਭਉ ਲਭੈ ਗੋ ਗੋ ਚੁਕੇ।
ਚੁੱਕੇ ਕਸ ਕੇ ਬੋਲਣਾ। ਗੁਰ ਅਮਰਦਾਸ ਪਰਸੀਐ ਅਭਾਉ ਲੱਭੈ ਗਉ ਚੁੱਕੇ।
ਗੁਰ ਅਮਰਦਾਸ ਪਰਸੀਐ ਅਭਉ ਲਭੈ ਗੋ ਚੁਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।